ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਤਿਹਾਸ ਇੱਥੋਂ ਤੱਕ ਸਰਵਣ ਕੀਤਾ ਹੈ ਕਿ ਕਿਵੇਂ 33-34 ਸਾਲ ਬਾਅਦ ਮਾਤਾ ਗੁਜਰੀ ਜੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਗ੍ਰਹਿ ਵਿਖੇ ਬਾਲ ਗੋਬਿੰਦ ਰਾਏ ਦਾ ਪ੍ਰਕਾਸ਼ ਹੋਇਆ। 3.5 ਸਾਲ ਬਾਅਦ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਬਾਲ ਗੋਬਿੰਦ ਰਾਏ ਦੇ ਦਰਸ਼ਨ ਕੀਤੇ। ਕਿਵੇਂ 5.5 ਸਾਲ ਦੀ ਉਮਰ ਦੇ ਵਿੱਚ ਪੰਡਿਤ ਸ਼ਿਵਦੱਤ ਜੋ ਅਗਿਆਨਤਾ ਦੇ ਹਨੇਰੇ ਦੇ ਵਿੱਚ ਸੀ, ਕਿਵੇਂ ਬਾਲ ਗੋਬਿੰਦ ਰਾਏ ਨੇ ਆਪਣੀਆਂ ਵਿਚਾਰਾਂ ਦੇ ਰਾਹੀਂ ਪੰਡਿਤ ਸ਼ਿਵਦੱਤ ਨੂੰ ਅਗਿਆਨਤਾ ਦੇ ਹਨੇਰੇ ਦੇ ਵਿੱਚੋਂ ਬਾਹਰ ਕੱਢਿਆ। ਕਿਵੇਂ ਰਾਣੀ ਮੈਣੀ ਦੀ ਜਿਹੜੀ ਮਮਤਾ ਦੀ ਪਿਆਸ ਸੀ, ਉਸ ਮਮਤਾ ਦੀ ਪਿਆਸ ਨੂੰ ਦੂਰ ਕੀਤਾ। ਕਿਵੇਂ ਜਿਹੜੇ ਅਨਾਥ ਸੀ, ਜਿਹੜੇ ਗਰੀਬ ਸੀ, ਉਹਨਾਂ ਦੇ ਨਾਲ ਖੇਡਦੇ ਰਹੇ। ਹੁਣ ਯਾਦ ਰੱਖੋ, ਭਾਵੇਂ ਗੋਬਿੰਦ ਰਾਏ ਮਾਤਾ ਗੁਜਰੀ ਜੀ ਦੇ ਘਰ ਵਿਖੇ ਪੈਦਾ ਹੋਏ, ਪਰ ਉਹਨਾਂ ਦਾ ਜਿਹੜਾ ਲਗਾਵ ਸੀ, ਲਗਾਵ ਸਾਰੀਆਂ ਸੰਗਤਾਂ ਦੇ ਨਾਲ, ਸਾਰੇ ਪਟਨਾ ਸ਼ਹਿਰ ਵਾਸੀਆਂ ਦੇ ਨਾਲ ਸੀ। ਸਮਾਂ ਆਇਆ ਜਦੋਂ ਬਾਲ ਗੋਬਿੰਦ ਰਾਏ, ਮਾਤਾ ਗੁਜਰੀ ਜੀ ਅਤੇ ਸੰਗਤਾਂ ਪਟਨਾ ਸ਼ਹਿਰ ਨੂੰ ਛੱਡ ਲੱਗਦੀਆਂ ਨੇ, ਤਾਂ ਸੰਗਤਾਂ ਦੀਆਂ, ਲੋਕਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਨੇ, ਕਿਉਂਕਿ ਸਾਰੇ ਹੀ ਬਾਲ ਗੋਬਿੰਦ ਰਾਏ ਨੂੰ ਬਹੁਤ ਪਿਆਰ ਕਰਦੇ ਨੇ। ਮਾਤਾ ਜੀ, ਬਾਲ ਗੋਬਿੰਦ ਰਾਏ ਅਤੇ ਸੰਗਤਾਂ ਪਟਨੇ ਸ਼ਹਿਰ ਤੋਂ ਰਵਾਨਾ ਹੁੰਦੀਆਂ ਨੇ ਅਤੇ ਦਾਨਾਪੁਰ ਦੀ ਧਰਤੀ ਵਿਖੇ ਪਹੁੰਚਦੀਆਂ ਨੇ। ਯਾਦ ਰੱਖੋ, ਇੱਥੇ ਇੱਕ ਮਾਈ ਰਹਿੰਦੀ ਹੈ। ਮਾਈ ਦੀ ਇੱਛਾ ਸੀ ਕਿ ਮੈਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਦਰਸ਼ਨ ਕਰਾਂ, ਉਹਨਾਂ ਨੂੰ ਆਪਣੇ ਘਰ ਦੇ ਵਿੱਚ ਸੱਦਾਂ, ਕੁਝ ਨਾ ਕੁਝ ਉਹਨਾਂ ਨੂੰ ਜ਼ਰੂਰ ਖਵਾਵਾਂ, ਪਰ ਉਹਨਾਂ ਦੀ ਜਿਹੜੀ ਇੱਛਾ ਸੀ, ਇੱਛਾ ਪੂਰੀ ਨਹੀਂ ਹੋਈ। ਪਰ ਬਾਲ ਗੋਬਿੰਦ ਰਾਏ, ਮਾਤਾ ਗੁਜਰੀ ਜੀ ਅਤੇ ਸੰਗਤਾਂ ਜਦੋਂ ਦਾਨਾਪੁਰ ਦੀ ਧਰਤੀ 'ਤੇ ਜਾਂਦੀਆਂ ਨੇ, ਹੁਣ ਯਾਦ ਰੱਖੋ, ਭਾਵੇਂ ਉਹ ਮਾਈ ਕਿੰਨੀ ਵੀ ਮਰਜ਼ੀ ਗਰੀਬ ਹੈ, ਪਰ ਉਸ ਨੇ ਆਪਣੇ ਘਰ ਵਿੱਚ ਇੱਕ ਹਾਂਡੀ ਦੇ ਉੱਪਰ ਖਿਚੜੀ ਤਿਆਰ ਕੀਤੀ। ਉਸ ਖਿਚੜੀ ਨੂੰ ਸਾਰੀਆਂ ਸੰਗਤਾਂ ਦੇ ਵਿੱਚ ਵਰਤਾਇਆ, ਮਾਤਾ ਗੁਜਰੀ ਜੀ ਨੂੰ ਖਵਾਈ ਅਤੇ ਬਾਲ ਗੋਬਿੰਦ ਰਾਏ ਨੂੰ ਵੀ ਖਵਾਈ। ਬਾਲ ਗੋਬਿੰਦ ਰਾਏ ਨੇ ਉਹ ਜਿਹੜੀ ਖਿਚੜੀ ਹੈ ਬੜੀ ਸਵਾਦ ਨਾਲ ਖਾਧੀ, ਬੜੇ ਚਾਅ ਦੇ ਨਾਲ ਖਾਧੀ। ਹੁਣ ਇੱਕ ਗੱਲ ਯਾਦ ਰੱਖੋ, ਸਾਨੂੰ ਬੜੀ ਕਮਾਲ ਦੀ ਸਿੱਖਿਆ ਮਿਲਦੀ ਹੈ। ਭਾਵੇਂ ਬਾਲ ਗੋਬਿੰਦ ਰਾਏ ਰਾਣੀ ਮੈਣੀ ਦੇ ਹੱਥਾਂ ਦੀਆਂ ਪੂੜੀਆਂ ਛਕਦੇ ਰਹੇ, ਸਵਾਦਲੇ ਭੋਜਨ ਛਕਦੇ ਰਹੇ, ਪਰ ਬਾਲ ਗੋਬਿੰਦ ਰਾਏ ਨੇ ਕਿਸੇ ਗਰੀਬ ਅਮੀਰ ਦੇ ਵਿੱਚ ਫਰਕ ਨਹੀਂ ਕੀਤਾ। ਸਗੋਂ ਜਿਹੜੀ ਖਿਚੜੀ ਸੀ, ਖਿਚੜੀ ਬੜੇ ਸਵਾਦ ਦੇ ਨਾਲ ਖਾਧੀ। ਅੱਜ ਵੀ ਦਾਨਾਪੁਰ ਦੀ ਧਰਤੀ ਤੇ ਗੁਰਦੁਆਰਾ ਹਾਂਡੀ ਸਾਹਿਬ ਬਣਿਆ ਹੋਇਆ। ਭਾਵ ਕਿ ਜਿਵੇਂ ਭਾਈ ਨੰਦ ਲਾਲ ਜੀ ਨੇ ਜ਼ਿਕਰ ਕੀਤਾ ਨਾ, ਬੇਕਸਾਰਾ ਯਾਰ ਗੁਰੂ ਗੋਬਿੰਦ ਸਿੰਘ, ਕਿ ਜਿਹੜੇ ਗਰੀਬ ਨੇ, ਨਿਤਾਣੇ ਨੇ ਨਾ, ਉਹਨਾਂ ਦਾ ਵੀ ਜਿਹੜਾ ਯਾਰ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ। ਕਿਉਂਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜਿਹੜਾ ਸਿਧਾਂਤ ਹੈ, ਉਹ ਸਾਰਿਆਂ ਦੇ ਨਾਲ ਸਾਨੂੰ ਪਿਆਰ ਕਰਨਾ ਸਿਖਾਉਂਦਾ ਹੈ। ਜਦੋਂ ਅਸੀਂ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਤਿਹਾਸ ਪੜ੍ਹਦੇ ਹਾਂ ਨਾ, ਤਾਂ ਜਿਸ ਮਨੁੱਖ ਨੂੰ ਕੋਈ ਲਾਗੇ ਨਹੀਂ ਸੀ ਲਾਉਂਦਾ, ਉਸ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣਾ ਮਿੱਤਰ ਬਣਾਇਆ, ਭਾਈ ਮਰਦਾਨਾ ਜੀ ਨੂੰ ਆਪਣਾ ਸਾਥੀ ਬਣਾਇਆ। ਇਸੇ ਤਰ੍ਹਾਂ ਬਾਲ ਗੋਬਿੰਦ ਰਾਏ ਨੇ ਉਸ ਮਾਈ ਦੇ ਹੱਥਾਂ ਦੀ ਖਿਚੜੀ ਖਾਧੀ। ਫਿਰ ਉਸ ਤੋਂ ਬਾਅਦ ਬਾਲ ਗੋਬਿੰਦ ਰਾਏ, ਮਾਤਾ ਗੁਜਰੀ ਜੀ ਅਤੇ ਸੰਗਤਾਂ ਲਖਨੌਰ ਦੀ ਧਰਤੀ ਤੇ ਜਾਂਦੀਆਂ ਨੇ। ਯਾਦ ਰੱਖੋ, ਜਿਹੜਾ ਲਖਨੌਰ ਹੈ, ਲਖਨੌਰ ਮਾਤਾ ਗੁਜਰੀ ਜੀ ਦਾ ਪੇਕਾ ਘਰ ਹੈ। ਇੱਥੇ ਬਾਲ ਗੋਬਿੰਦ ਰਾਏ ਦੇ ਮਾਮਾ ਜੀ, ਮਾਮਾ ਮਿਹਰ ਚੰਦ ਜੀ ਵੀ ਰਹਿੰਦੇ ਨੇ। ਯਾਦ ਰੱਖੋ, ਉੱਥੇ ਬੜੀਆਂ ਰੌਣਕਾਂ ਲੱਗੀਆਂ। ਫਿਰ ਇੱਕ ਵਾਰ ਜਦੋਂ ਫਿਰ ਭੀਖਣ ਸ਼ਾਹ ਨੂੰ ਪਤਾ ਲੱਗਾ ਕਿ ਬਾਲ ਗੋਬਿੰਦ ਰਾਏ ਲਖਨੌਰ ਦੀ ਧਰਤੀ ਤੇ ਆਏ ਨੇ, ਤੇ ਭੀਖਣ ਸ਼ਾਹ ਫਿਰ ਆਪਣੇ ਮੁਰੀਦ ਲੈ ਕੇ ਫਿਰ ਆਉਂਦਾ ਹੈ। ਫਿਰ ਬੜੀਆਂ ਵਿਚਾਰਾਂ ਹੁੰਦੀਆਂ ਨੇ, ਜਿਹੜੇ ਉਹਦੇ ਅੰਦਰ ਅਗਿਆਨਤਾ ਦਾ ਹਨੇਰਾ ਹੈ, ਜਿਹੜੇ ਉਹਦੀ ਜ਼ਿੰਦਗੀ ਦੇ ਅੰਦਰ ਵਹਿਮ ਭਰਮ ਪਏ ਹੋਏ ਸੀ, ਬਾਲ ਗੋਬਿੰਦ ਰਾਏ ਨੇ ਲਖਨੌਰ ਦੀ ਧਰਤੀ ਤੇ ਉਹ ਜਿਹੜੇ ਭੀਖਣ ਸ਼ਾਹ ਦੇ ਵਹਿਮ ਭਰਮ ਨੇ, ਵਹਿਮ ਭਰਮ ਦੂਰ ਕੀਤੇ ਨੇ। ਇੱਥੇ ਬਾਲ ਗੋਬਿੰਦ ਰਾਏ ਨੂੰ ਸੰਗਤਾਂ ਬਹੁਤ ਪਿਆਰ ਕਰਦੀਆਂ ਨੇ, ਬਹੁਤ ਚੀਜ਼ਾਂ ਵੀ ਭੇਟ ਕਰਦੀਆਂ ਨੇ। ਉਸ ਤੋਂ ਬਾਅਦ ਬਾਲ ਗੋਬਿੰਦ ਰਾਏ ਕੀਰਤਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਨੇ। ਸੰਗਤਾਂ ਤੇ ਮਾਤਾ ਗੁਜਰੀ ਜੀ ਕੀਰਤਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਨੇ। ਉੱਥੇ ਵੀ ਸੰਗਤਾਂ ਬਾਲ ਗੋਬਿੰਦ ਰਾਏ ਦੇ ਦਰਸ਼ਨ ਕਰਦੀਆਂ ਨੇ। ਬਾਕੀ ਅਗਲਾ ਇਤਿਹਾਸ ਅਸੀਂ ਆਉਣ ਵਾਲੇ ਸਮੇਂ ਦੇ ਅੰਦਰ ਸਰਵਣ ਕਰਾਂਗੇ, ਕਿਵੇਂ ਬਾਲ ਗੋਬਿੰਦ ਰਾਏ ਆਪਣੇ ਪਿਤਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਧਰਮ ਦੀ ਰੱਖਿਆ ਕਰਨ ਵਾਸਤੇ ਭੇਜਦੇ ਨੇ। ਜਿਹੜਾ ਇਤਿਹਾਸ ਅਸੀਂ ਆਉਂਦੇ ਦਿਨਾਂ ਦੇ ਅੰਦਰ ਸਰਵਣ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।